ਜਿਲੰਦਰ ਦਿਹਾਤੀ ਦੇ ਪੁਲਿਸ ਮੁਖੀ ਸਰਦਾਰ ਹਰਨਦਰ ਸਿੰਘ ਦਰਕਿਵਲੋਂ ਪੰਜਾਬ ਸਰਕਾਰ ਅਤੇ ਮਾਂ ਜੋਡੀ ਸਪੈਸਲ ਦੇ ਏਜੰਡੇ ਅਨੁਸਾਰ ਨਸ਼ਾ ਸਮਗਲ ਤੇ ਲੁੱਟਾਖੋ ਮਾਰੇ ਅਸਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਹਨ ਜਿਨ੍ਹਾਂ ਦਾ ਸਬੰਧ ਸ਼ਾਹਕੋਟ ਦੇ ਥਾਣਾ ਮਹਿਤਪੁਰ ਵਿਖੇ ਕੱਲ ਇੱਕ ਬਜ਼ੁਰਗ ਜੋਰਬਾਤਸ ਲਾਲ ਪਤਵਸੀ ਮਹਿਸਮੇਲਪੁਰ ਦਾ ਬਜ਼ੁਰਗ ਵਿਅਕਤੀ ਆਪਣੀ ਐਕਟਵਾ ਦੇ ਸਵਾਰ ਹੋ ਕੇ ਆਪਣੀ ਪੇਮਰਾ ਪਾ ਪੈਨਸ਼ਨ ਲੈ ਕੇ ਵਾਪਸ ਆ ਰਿਹਾ ਸੀ ਤੇ ਬਾਅਦ ਪਰ ਉਸ ਤੋ ਕਿਸੇ ਨਾਮ ਨਾ ਵਿਅਕਤੀ ਨੇ ਖਡਾਉਣਾ ਪਸਤੌਲ ਦਿਖਾ ਕੇ ਉਹਦੀ ਜਿਹੜੀ ਐਕਚੁਅਲ ਉੱਟ ਕੇ ਫਰਾਰ ਹੋ ਗਏ ਸੀਗੇ ਜੋ ਇਸ ਘਟਨਾ ਦਾ ਮੁਖ ਅਫਸਰ ਥਾਣਾ ਮਹਿਤਪੁਰ ਸਬੰਸਪੈਡਲ ਲਕੀਸ਼ ਸਿੰਘ ਨੂੰ ਸੂਚਨਾ ਮਿਲ ਤੇ ਸੰਘੇਤ ਰੌਣ ਦਾ ਤਦਮ ਕਦਮ ਦਤ ਕੀਤਾ ਔਰ ਤੁਰੰਤ ਨਾਕਾਬੰਦੀ ਕੀਤੀ ਗਈ ਦਰਾਨੇ ਨਾਕਾਬੰਦੀ ਇਹ ਦੋਨੋਂ ਦੋਸ਼ੀ ਵਿਜੇ ਕੁਮਾਰ ਉਰ ਮੰਗੀ ਵਾਸੀ ਮਾਨੜੀ ਥਾਣਾ ਨਕੋਦਰ ਅਤੇ ਵਿਜੇ ਬਲਰਾਜ ਸਿੰਘ ਉਰ ਜੱਜ ਪੱਤਰਕਾਰ ਦੇਸ਼ ਸਿੰਘ ਪੰਡਮ ਵਿਚਾੜੀਆਂ ਥਾਣਾ ਮਹਿਤਪੁਰ ਜੋ ਇੱਕ ਬਲੈਕ ਮੋਟਰਸਾਈਕਲ ਤੇ ਗ੍ਰਫਤਾਰ ਕੀਤੇ ਗਏ ਔਰ ਇਹਨਾਂ ਪਾਸੋਂ 240 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਅਤੇ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ ਇਹ ਵੀ ਪਿਛਲੇ ਦਿਨੀਆਂ ਇਹਨਾਂ ਨੇ ਕੋਈ ਉਧਰ ਤੋਂ ਚੋਰੀ ਕੀਤਾ ਸੀਗਾ ਪੁਲਿਸ ਵੱਲੋਂ ਮੁਸਤਦੀ ਨਾਲ ਖੋਹੀ ਹੋਈ ਐਕਟਵਾ ਔਰ ਵਰਤੇ ਆ ਗਿਆ ਖੜਾਣਾ ਪਿਸਤੌਲ ਅਤੇ ਚੋਰੀशुदा ਮੋਟਰਸਾਈਕਲ ਬਰਾਮਦ ਕਰਕੇ ਸਵਲਦਾਸਤ ਕੀਤੀ ਹੈ ਇਸੇ ਤਰ੍ਹਾਂ ਹੀ ਲਗਾਤਾਰ ਪਿਛਲੋਂ ਮਾੜੇ ਅਨਸਰਾਂ ਚੋਰੀਆਂ ਲੁੱਟਾਂ ਖੋਹਾਂ ਤੇ ਅੰਸ਼ੀਲੇ ਸਮਗਲਨ ਦੇ ਸੰਬੰਧ ਚ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਪਬਲਿਕ ਵੱਲੋਂ ਔਰ ਪੁਟਸ ਵੱਲੋਂ ਪੁਲਿਸ ਨੂੰ ਇਸ ਸਰਪ੍ਰਹਲੇ ਲਈ ਹਮੇਸ਼ਾ ਇੱਕ ਜਿਹੜਾ ਸਪੋਰਟ ਕੀਤਾ ਜਾ ਰਿਹਾ ਉਹਨਾਂ ਲਈ ਵੀ ਧੰਨਵਾਦ ਔਰ ਜਿਹੜੇ ਲੋਕ ਇਸ ਧੰਦੇ 'ਚ ਅਨਵਾਲੋ ਹੋ ਚੁੱਕੇ ਹਨ ਪੀਨਦੇ ਆਦੀ ਹੋਣ ਨੂੰ ਬਿਮਾਰ ਹਨ ਉਹਨਾਂ ਦੀ ਉਹਨਾਂ ਨੂੰ ਟ੍ਰੀਟਮੈਂਟ ਕਰਾਉਣ ਲਈ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ ਤੇ ਪਬਲਿਕ ਨੂੰ ਰਿਕਵੈਸਟ ਹੈ ਕਿ ਇਹਨਾਂ ਦੀ ਇਨਫੋਰਮੇਸ਼ਨ ਅਪਰੇਸ਼ਨ ਲਈ ਸੁਪਰ ਕੀਤਾ ਜਾਵੇ ਥੈਂਕ ਯੂ